ਇਕੱਲਾ ਖੇਤ ਜਾਂ ਸਮਾਨ ਸੜ ਕੇ ਸੁਆਹ ਨਹੀਂ ਹੋਏ, ਇਕੱਲੇ ਖੇਤ ਸੜ ਕੇ ਸੁਆਹ ਨਹੀਂ ਹੋਏ ਜਾਂ ਸਮਾਨ ਸੜ ਕੇ ਸੁਆਹ ਨਹੀਂ ਹੋਇਆ, ਸਗੋਂ ਕਿਸੇ ਪਰਿਵਾਰ ਦਾ ਜਿਹੜਾ ਭਵਿੱਖ ਆ, ਚੰਗਾ ਭਵਿੱਖ ਆ, ਉਹ ਸੜ ਕੇ ਸੁਆਹ ਹੋ ਗਿਆ। ਸੁਪਨੇ ਵੀ ਨਾਲ ਦੀ ਨਾਲ ਸੜ ਕੇ ਸੁਆਹ ਹੋਏ ਨੇ। ਲੱਗੀ ਕਿੱਦਾਂ ਜੀ?
ਇਹ ਭਾਜੀ ਕੰਬਾਈਨ ਦੀ ਅਣਗਹਿਲੀ ਨਾਲ ਅੱਗ ਲੱਗੀ ਹੈ ਜੀ।
ਹੂੰ
ਉਹ ਮਸ਼ੀਨ ਤਾਰ ਦੇ ਥੱਲੇ ਉਹਨਾਂ ਆ ਕੇ ਚੰਗਿਆੜੇ ਜਦ ਨਿਕਲੇ ਜੀ, ਅੱਗ ਪੈ ਗਈ ਜੀ।
ਹੂੰ ਲਾਪਰਵਾਹੀ ਹੈ ਪੂਰੀ।
ਲਾਪਰਵਾਹੀ ਕੀਤੀ ਹੈ ਜੀ।
ਤੇ ਉਸੇ ਵੇਲੇ ਉਹਨੇ ਦੱਸਿਆ ਜਿਹੜਾ ਕੰਬਾਈਨ ਚਲਾ ਰਿਹਾ ਸੀ ਬਾਕੀ ਨੂੰ ਕਿ ਅੱਗ ਲੱਗ ਗਈ, ਗਲਤੀ ਹੋ ਗਈ?
ਨਹੀਂ, ਕਿਸੇ ਨੂੰ ਨਹੀਂ ਕੁਛ ਦੱਸਿਆ ਜੀ।
ਕਿੰਨੀ ਦੇਰ ਅੱਗ ਮੱਚਦੀ ਰਹੀ, ਬਾਅਦ ਚ ਪਤਾ ਲੱਗਿਆ ਜੀ?
ਸਾਨੂੰ ਘੱਟੋ ਘੱਟ 10-15 ਮਿੰਟਾਂ ਬਾਅਦ ਭਾਜੀ ਉਹਨਾਂ ਦੇ ਫੋਨ ਗਏ ਆ ਜੀ। ਇਹ ਭਾਜੀ ਉਹਨਾਂ ਦੇ ਇੱਥੇ ਘਰ ਕੋਲੇ ਆ ਜੀ, ਨਹੀਂ ਫੋਨ ਕੀਤੇ ਵੀ।
ਪਰ 10-15 ਮਿੰਟ 'ਚ ਅੱਗ ਰਫ਼ਤਾਰ ਫੜ ਲੈਂਦੀ ਆ।
ਤਾਰ ਬਹੁਤ ਜ਼ਿਆਦਾ ਤੁਹਾਡੇ ਸਾਹਮਣੇ ਨੁਕਸਾਨ ਹੋਇਆ ਜੀ, ਦੇਖ ਲਓ ਜਾ ਕੇ।
ਕਿੱਥੋਂ ਜੀ?
ਅਸੀਂ ਜ਼ਿਲ੍ਹਾ ਬਰਨਾਲਾ ਜੀ, ਧਰਮਪੁਰਾ ਪਿੰਡ ਮਾਵੜਾ ਜੀ।
ਇੱਥੇ ਫਿਰ ਤੁਸੀਂ ਠੇਕੇ ਤੇ ਲਈ
ਖੇਤੀ ਕਰਦੇ ਹਾਂ ਠੇਕੇ 'ਤੇ। ਹਾਂਜੀ ਹਾਂਜੀ।
ਹਾਂਜੀ।
10 ਖੇਤ ਤੁਹਾਡੇ ਜਿਹੜੇ
ਹਾਂਜੀ ਹਾਂਜੀ, 10 ਖੇਤ।
ਉਹ ਤਾਂ ਪਿੰਡਾਂ ਦੇ ਵਿਚਾਲੇ ਟਰੈਕਟਰ ਆ ਗਿਆ, 10-15 ਟਰੈਕਟਰ ਅੱਗ ਦੇ ਵਿੱਚੇ ਬਾਲੇ ਆ, ਅੱਗ ਦੇ ਵਿੱਚੇ ਟਰੈਕਟਰਾਂ ਦਾ ਨੁਕਸਾਨ ਹੋਇਆ ਤੇ ਵਿੱਚੇ ਵਾਹ ਬੂਹ ਦਿੱਤੇ ਦੀ।
ਕਈ ਟਰੈਕਟਰਾਂ ਦਾ ਨੁਕਸਾਨ ਵੀ ਹੋਇਆ ਜੀ, ਟਰੈਕਟਰਾਂ ਦਾ ਨੁਕਸਾਨ ਵੀ ਵਿੱਚ ਹੋਇਆ। ਜਿਹੜੇ
ਲਾਪਰਵਾਹੀ ਨਾਲ ਨਲਾਇਕੀ ਵੀ ਹੈ ਜੀ।
ਲੈਕੀ ਹੈ ਜੀ ਸਾਫ। ਇੱਕ ਮਿੰਟ ਦੇ ਵਿੱਚ 4-5 ਲੱਖ ਦਾ ਸਾਡਾ ਨੁਕਸਾਨ ਕਰਕੇ ਛੱਡ ਦਿੱਤਾ ਜੀ।
ਆਪ ਵੀ ਮੰਨਿਆ ਜੀ ਮਸ਼ੀਨ ਵਾਲਾ।
ਕਿੱਥੋਂ ਪੂਰਾ ਕਰਾਂਗੇ ਤੁਸੀਂ ਦੱਸੋ ਸਾਨੂੰ ਪਹਿਲਾਂ।
ਬਿਲਕੁਲ ਬਾਈ ਦਾ ਭਾਵਨਾ ਹੋ ਜਾਂਦੀ ਹੈ, ਮਨ ਭਾਵਕ ਹੋ ਜਾਂਦਾ। ਦੇਖੋ 6 ਮਹੀਨੇ ਦੀ ਮਿਹਨਤ,
6 ਮਹੀਨੇ ਹੋ ਗਏ ਜੀ। ਹਾਂ ਜੀ, 6 ਮਹੀਨੇ ਹੋ ਗਏ ਵੱਟਾਂ ਤੇ ਫਿਰਦੇ ਨੂੰ ਸਾਨੂੰ ਜੀ।
ਪਰਿਵਾਰ ਤੋਂ ਵੀ ਦੂਰ ਹੋ ਕੇ ਬੰਦਾ, ਇੱਕ ਆਸ ਹੁੰਦੀ ਹੈ ਕਿ ਚਲੋ ਪੈਸੇ ਆਉਣਗੇ, ਥੋੜ੍ਹਾ ਭਵਿੱਖ ਆਪਣਾ ਪਰਿਵਾਰ ਦਾ ਵਧੀਆ ਬਿਹਤਰ ਹੁੰਦਾ।
ਹਾਂਜੀ।
ਇਸ ਤਰੀਕੇ ਬੰਦਾ ਪੈਸਿਆਂ ਥੱਲੇ ਹੋਰ ਆ ਜਾਵੇ ਤਾਂ ਮਨ ਤੇ ਭਾਰ ਤਾਂ ਆਉਂਦਾ ਹੀ ਹੈ।
ਉੱਪਰੋਂ ਡਿੱਗਿਆ ਚੰਗਿਆਰਾ ਤੇ ਸਾਹਮਣੇ ਕੰਪੈਨ ਦੇ ਨਾਲ ਹੀ ਅੱਗ ਲੱਗੀ ਆ, ਤੇ ਉਹ ਫਿਰ ਵੀ ਉਹ ਵੱਢੀ ਗਿਆ, ਉਹਨੇ ਦੇਖਿਆ ਨਹੀਂ ਕਿ ਮੇਰੇ ਕੋਲ ਵਾਟਰ ਕੂਲਰ ਜਾਂ ਪਾਣੀ ਕੁਛ ਨਾ ਕੁਛ ਹੁੰਦਾ।
ਤੁਸੀਂ ਕਿੰਨੀ ਕਿੰਨੀ ਦੂਰ ਸੀ ਤੁਸੀਂ?
ਸਾਡੇ ਨਾਲੇ ਘਰ ਹੈ ਜੀ, ਆਪਣੇ ਇੱਕ ਖੇਤ ਨਾਲੇ ਘਰ ਹੈ, ਸਾਡੇ ਵੀ ਕੰਪੈਨ ਚੱਲ ਰਹੀ ਸੀ ਤੇ ਸਾਡੇ ਵੀ ਵੱਢਦੇ ਸੀਗੇ। ਤੇ ਜਦੋਂ ਅਸੀਂ ਦੇਖਿਆ, ਅਸੀਂ ਘਰੋਂ ਨੱਠੇ ਆਏ, ਮੇਰੇ ਤਾਇਆ ਜੀ ਦਾ ਲੜਕਾ, ਅਸੀਂ ਸਾਰੇ ਨੱਠੇ ਆਏ, ਸਾਡੇ ਘਰ ਦੀਆਂ ਲੇਡੀਜ਼ ਤੱਕ ਨੱਠ ਕੇ ਆ ਗਏ। ਅਸੀਂ ਨੈੜੀ ਦੇ ਵਿੱਚੋਂ ਪਾਣੀ ਲੈ ਲੈ ਕੇ ਉਹ ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ।
ਭੈਣ ਭਰਾ ਦਾ ਸਹਾਰਾ ਬਣਦਾ।
ਇਹਦੇ ਫਾਦਰ ਸਾਹਿਬ ਦੀ ਪਹਿਲਾਂ ਬਹੁਤ ਚਿਰ ਹੋ ਗਿਆ ਡੈਥ ਹੋ ਗਈ, ਉਹ ਤੋਂ ਇਹ ਤਾਂ ਬੜਾ ਬ੍ਰਦਰ ਸੀ, ਉਹਦੀ ਵੀ ਡੈਥ ਹੋ ਗਈ। ਇਹ ਇਕੱਲਾ ਹੀ ਆਪਣਾ ਘਰ ਚਲਾਉਂਦਾ ਜੀ।
ਓਏ ਹੋਏ ਹੋਏ।
ਹਾਂਜੀ, ਇਕੱਲਾ ਘਰ ਚਲਾਉਂਦਾ ਤੇ ਆਪਣੇ ਚਲੋ ਵਧੀਆ ਆ ਸਾਰੇ ਪਾਸੇ ਕਰਦਾ ਵੀ ਕੰਮ, ਗੁਰਦੁਆਰੇ ਨੂੰ ਵੀ ਮੰਨਦਾ ਆ ਤੇ ਲੈ ਕੇ ਜਾਂਦਾ, ਸੰਗਤਾਂ ਵੀ ਲੈ ਕੇ ਗਿਆ ਇਸ ਵਾਰ, ਦੋ ਵਾਰ ਸੰਗਤਾਂ ਲੈ ਕੇ ਗਿਆ ਟਰਾਲੀ ਦੀਆਂ। ਹੁਣ ਜਿਸ ਬੱਚੇ 'ਤੇ ਇੰਨਾ ਭਾਰ ਪੈ ਗਿਆ, ਮੈਂ ਤਾਂ ਆਪਣੇ NRI ਵੀਰਾਂ ਨੂੰ ਕਹੂੰਗਾ, ਮੈਂ ਹੋਰ ਕਿਸੇ ਨੂੰ ਨਹੀਂ ਕਹਿ ਸਕਦਾ।
ਭਾਜੀ ਤੁਸੀਂ ਪਲੀਜ਼ ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦਿਓ। ਫੋਨ ਨੰਬਰ ਦੱਸ ਦਿਓ।
99154 29139।
ਨਹੀਂ, ਬਹੁਤ ਤੀਬਰ ਸੀਗੀ, ਬਹੁਤ ਤੇਜ਼ ਸੀਗੀ, ਉਹ ਪਰਲੇ ਪਾਸੇ ਵੀ ਜਾ ਸਕਦੀ ਸੀ, ਉਹਨੂੰ ਫਿਰ ਕਿੱਦਾਂ ਕੰਟਰੋਲ ਕੀਤਾ?
ਇਹ ਸਾਰੇ ਕਿੱਦਾਂ ਨਾ ਰੋਡ ਚੱਲਦਾ ਬਹੁਤ ਆ, ਜਿਸ ਤਰ੍ਹਾਂ ਹਵਾ ਫੈਲਦੀ ਸੀ ਨਾ, ਜਿਹੜੀ ਇੱਧਰਲੀ ਅੱਗ ਆ ਇਹ ਦੂਸਰੇ ਪਾਲੇ ਲੱਗ ਗਈ ਸੀ।
ਜੀ ਹੂੰ
ਫਿਰ ਅਸੀਂ fire ਬ੍ਰਿਗੇਡ ਵਾਲਿਆਂ ਨੂੰ ਕਿਹਾ ਵੀ ਤੁਸੀਂ ਪਹਿਲਾਂ ਇੱਧਰਲੇ ਪਾਸੇ ਅੱਗ ਬੁਝਾਓ ਵੀ ਦੂਸਰੇ ਪਾਸੇ ਨਾ ਬਚਾਅ ਹੋ ਜਾਵੇ ਖੇਤਾਂ ਦਾ।
ਇੱਕ ਕਿ ਕਿਸੇ ਦੀ ਅਣਗਹਿਲੀ, ਕਿਸੇ ਦੀ ਲਾਪਰਵਾਹੀ ਕਰਕੇ ਕਿਸੇ ਦਾ ਲੱਖਾਂ ਦਾ ਨੁਕਸਾਨ ਹੋ ਜਾਂਦਾ। ਅਸੀਂ ਕਦ ਕਹਿੰਦੇ ਹਾਂ ਕਿ ਕਿਸੇ ਨੇ ਜਾਣ ਬੁੱਝ ਕੇ ਕੱਢਿਆ ਏ ਵੈਰ ਜੀ। ਅੱਜ ਦੇ ਦਿਨ ਵਿੱਚ ਆ ਤੀਜੀ ਚੌਥੀ ਘਟਨਾ ਕਵਰ ਕਰ ਰਹੇ ਹਾਂ ਖੇਤਾਂ ਨੂੰ ਅੱਗ ਲੱਗਣ ਦੀ।
ਰੱਬ ਜੀ ਹੋਇਆ ਪਿਆ ਏ ਕਹਿਰ ਜੀ, ਰੱਬ ਜੀ ਹੋਇਆ ਪਿਆ ਏ ਕਹਿਰ ਜੀ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ ਰਾਹੋਂ ਵਿਖੇ ਮੌਜੂਦ ਹਾਂ ਔਰ ਇੱਥੇ 18 ਖੇਤ ਮੱਚੇ ਆ। ਅੱਜ ਦੇ ਦਿਨ ਦੀ ਇਹ ਤੀਜੀ ਖਬਰ ਅਸੀਂ ਅੱਗ ਲੱਗਣ ਵਾਲੀ ਜਿਹੜੀ ਹੈ ਉਹ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਇਕੱਲਾ ਖੇਤ ਜਾਂ ਸਮਾਨ ਸੜ ਕੇ ਸੁਆਹ ਨਹੀਂ ਹੋਏ, ਇਕੱਲੇ ਖੇਤ ਸੜ ਕੇ ਸੁਆਹ ਨਹੀਂ ਹੋਏ ਜਾਂ ਸਮਾਨ ਸੜ ਕੇ ਸੁਆਹ ਨਹੀਂ ਹੋਇਆ, ਸਗੋਂ ਕਿਸੇ ਪਰਿਵਾਰ ਦਾ ਜਿਹੜਾ ਭਵਿੱਖ ਆ, ਚੰਗਾ ਭਵਿੱਖ ਆ, ਉਹ ਸੜ ਕੇ ਸੁਆਹ ਹੋ ਗਿਆ। ਸੁਪਨੇ ਵੀ ਨਾਲ ਦੀ ਨਾਲ ਸੜ ਕੇ ਸੁਆਹ ਹੋਏ ਨੇ। ਇੱਥੋਂ ਤਕਰੀਬਨ ਅੱਗੇ 17 18 ਕਿੱਲੇ ਜਾਂ ਤਕਰੀਬਨ 20 ਕਿੱਲੇ ਕਹਿ ਲਈਏ, ਉਹ ਜਿਹੜੇ ਪੂਰੀ ਤਰ੍ਹਾਂ ਮੱਚ ਗਏ। ਖੜੀ ਕਣਕ ਜਿਹੜੀ ਹੈ ਉਹ ਸੜ ਕੇ ਸੁਆਹ ਹੋ ਗਈ ਤੇ ਤੁਸੀਂ ਸਮਝ ਸਕਦੇ ਹੋ ਕਿ ਕਿਸਾਨ ਦੇ ਦਿਲ ਤੇ ਕੀ ਬੀਤਦੀ ਹੋਵੇਗੀ। ਮੈਂ ਤੁਹਾਨੂੰ ਸਿਚੁਏਸ਼ਨ ਸਮਝਾ ਦੇਣਾ, ਇੱਥੇ ਅੱਗ ਲੱਗੀ ਕਿਉਂ, ਕਾਰਨ ਕੀ ਬਣਿਆ। ਉਹ ਕੰਪੈਨ ਦੇਖੋ, ਜਿਹਦੇ ਵਿੱਚ ਜਿਹਦਾ ਹੁਣ ਟਾਇਰ, ਜਿਹਦਾ ਉਹ 'ਚ ਹਵਾ ਕੱਢ ਕੇ ਕਹਿੰਦੇ ਕਿ ਟੇਢੀ ਕਰਕੇ ਖੜੀ ਕਰ ਦਿੱਤੀ। ਜੋ ਇੱਥੇ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ, ਉਹ ਕਹਿੰਦੇ ਕਿ ਆਹ ਦੇਖੋ ਤਾਰਾਂ ਉੱਚੀਆਂ ਸੀਗੀਆਂ ਤੇ ਕੰਪੈਨ ਦੇ ਉੱਤੇ ਕਹਿੰਦੇ ਕਿ ਇੱਕ ਅਣਜਾਣ ਜਿਹੇ ਵਿਅਕਤੀ ਨੂੰ ਚੜ੍ਹਾ ਦਿੱਤਾ, ਬਿਠਾ ਦਿੱਤਾ, ਜਿਹਨੂੰ ਬਹੁਤੀ ਨੌਲੇਜ ਨਹੀਂ ਸੀਗੀ। ਉਹ ਕਹਿੰਦੇ ਕਿ ਇਹਦੇ ਵਿੱਚ ਜਿਹੜੀਆਂ ਤਾਰਾਂ ਆ ਕੰਪੈਨ ਦੇ ਨਾਲ ਟਕਰਾਉਂਦੀਆਂ, ਜਿਸ ਤੋਂ ਬਾਅਦ ਚੰਗਿਆੜੀ ਨਿਕਲਦੀ ਹੈ ਤੇ ਉੱਥੋਂ ਅੱਗ ਲੱਗਦੀ ਹੈ ਔਰ ਤਾਰਾਂ ਦੇ ਬਿਲਕੁਲ ਹੇਠਾਂ ਹੀ ਅੱਗ ਦੀ ਸ਼ੁਰੂਆਤ ਹੁੰਦੀ ਹੈ, ਜਿਹੜੀ ਫਿਰ ਅੱਗੇ ਨੂੰ ਚਲੇ ਜਾਂਦੀ ਹੈ ਔਰ 17 18 ਜਾਂ ਤਕਰੀਬਨ 20 ਖੇਤ ਜਿਹੜੇ ਆ ਉਹ ਸੜ ਕੇ ਸੁਆਹ ਹੋ ਗਏ ਆ। ਆਸਾਂ ਸੜ ਕੇ ਸੁਆਹ ਹੋ ਗਈਆਂ, ਮਿਹਨਤ ਸੜ ਕੇ ਸੁਆਹ ਹੋ ਗਈ ਹੈ। ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ, ਬਹੁਤ ਸਾਰੇ ਲੋਕ ਇਕੱਠੇ ਹੁੰਦੇ ਆ, ਤਾਂ ਰਲ ਕੇ ਅੱਗ ਤੇ ਮਸਾਂ ਕਾਬੂ ਪਾਇਆ ਜਾਂਦਾ, fire ਬ੍ਰਿਗੇਡ ਦੀ ਟੀਮ ਵੀ ਆ ਜਾਂਦੀ ਹੈ। ਤੇ ਹੁਣ ਜਿਹੜੇ ਮੌਕੇ ਤੇ ਇੱਥੇ ਮੌਜੂਦ ਪੀੜਤ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ। ਦੱਸਿਆ ਜਾ ਰਿਹਾ ਕਿਸ਼ਨਪੁਰ ਦੇ ਇੱਕ ਨੌਜਵਾਨ, ਉਸਦੇ 7 ਖੇਤ ਸੜ ਕੇ ਸੁਆਹ ਹੋ ਗਏ। ਇੱਕ ਹੋਰ ਕੋਈ ਪਰਿਵਾਰ ਹੈ, ਉਹਨਾਂ ਦੇ 10 ਖੇਤ ਜਿਹੜੇ ਸੜ ਕੇ ਸੁਆਹ ਹੋ ਗਏ। ਬਾਕੀ ਗਿਣਤੀ ਹਲੇ ਕਰਕੇ ਦੱਸਣਗੇ। ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਆ, ਸੜਕ ਸੁਰੱਖਿਆ ਫੋਰਸ ਇੱਥੇ ਹੈ, SHO Nand Lal ਇੱਥੇ ਮੌਜੂਦ ਨੇ। ਤਾਂ ਇੱਕ ਵਾਰੀ ਪੀੜਤ ਧਿਰ ਨਾਲ ਗੱਲਬਾਤ ਕਰਦੇ ਹਾਂ। ਜੀ ਕੀ ਨਾਂ ਕੀ ਜੀ ਆਪਣਾ?
ਮੇਰਾ ਨਵਜੋਤ ਸਿੰਘ ਹੈ ਜੀ ਨਾਂ।
ਪਿੰਡ ਕਿਹੜਾ ਆਪਣਾ?
ਪਿੰਡ ਮੇਰਾ ਉਦੋਂ ਵਾਲੇ ਜੀ ਇੱਥੇ ਕੋਲੇ।
ਅੱਛਾ, ਤੇ ਇਹ ਖੇਤ ਤੁਸੀਂ ਇੱਥੇ ਹਾਲੇ ਤੇ ਲਏ ਹੋਏ ਆ ਕਿਸ਼ਨਪੁਰੀਆਂ ਤੋਂ?
ਹਾਂਜੀ। ਹਾਂਜੀ।
ਇਹ ਸਮਝਾਓ ਮਾੜਾ ਜਿਹਾ, ਅੱਗ ਲੱਗੀ ਕਿੱਦਾਂ ਜੀ?
ਇਹ ਭਾਜੀ ਕੰਬਾਈਨ ਦੀ ਅਣਗਹਿਲੀ ਨਾਲ ਅੱਗ ਲੱਗੀ ਹੈ ਜੀ।
ਹੂੰ
ਉਹ ਮਸ਼ੀਨ ਤਾਰ ਦੇ ਥੱਲੇ ਉਹਨਾਂ ਆ ਕੇ ਚੰਗਿਆੜੇ ਜਦ ਨਿਕਲੇ ਜੀ, ਅੱਗ ਪੈ ਗਈ ਜੀ।
ਹੂੰ ਲਾਪਰਵਾਹੀ ਹੈ ਪੂਰੀ।
ਲਾਪਰਵਾਹੀ ਕੀਤੀ ਹੈ ਜੀ।
ਤੇ ਉਸੇ ਵੇਲੇ ਉਹਨੇ ਦੱਸਿਆ ਜਿਹੜਾ ਕੰਬਾਈਨ ਚਲਾ ਰਿਹਾ ਸੀ ਬਾਕੀ ਨੂੰ ਕਿ ਅੱਗ ਲੱਗ ਗਈ, ਗਲਤੀ ਹੋ ਗਈ?
ਨਹੀਂ, ਕਿਸੇ ਨੂੰ ਨਹੀਂ ਕੁਛ ਦੱਸਿਆ ਜੀ।
ਕਿੰਨੀ ਦੇਰ ਅੱਗ ਮੱਚਦੀ ਰਹੀ, ਬਾਅਦ ਚ ਪਤਾ ਲੱਗਿਆ ਜੀ?
ਸਾਨੂੰ ਘੱਟੋ ਘੱਟ 10-15 ਮਿੰਟਾਂ ਬਾਅਦ ਭਾਜੀ ਉਹਨਾਂ ਦੇ ਫੋਨ ਗਏ ਆ ਜੀ। ਇਹ ਭਾਜੀ ਉਹਨਾਂ ਦੇ ਇੱਥੇ ਘਰ ਕੋਲੇ ਆ ਜੀ, ਨਹੀਂ ਫੋਨ ਕੀਤੇ ਵੀ।
ਪਰ 10-15 ਮਿੰਟ 'ਚ ਅੱਗ ਰਫ਼ਤਾਰ ਫੜ ਲੈਂਦੀ ਆ।
ਰਫ਼ਤਾਰ ਬਹੁਤ ਜ਼ਿਆਦਾ, ਤੁਹਾਡੇ ਸਾਹਮਣੇ ਨੁਕਸਾਨ ਹੋਇਆ ਜੀ, ਦੇਖ ਲਓ ਜਾ ਕੇ।
ਹੂੰ
ਪਿੱਛੇ ਆਪਣਾ ਇਹ ਨਹੀਂ ਦੇਖ ਲਿਆ, ਟਾਇਰ
ਹਾਂਜੀ
ਹੂੰ
ਟੂਰ ਦੀ ਹਵਾ ਕੱਢ ਕੇ ਚਲ ਗਿਆ ਜੀ
ਹਾਂਜੀ ਹਾਂਜੀ ਬਸ।
ਤੁਹਾਡੇ ਕਿੰਨੇ ਖੇਤ ਹੈ ਜੀ?
ਉਧਰ ਅੱਗ ਚਲ ਗਏ।
ਮੇਰੇ 7 ਖੇਤ ਹੈ ਜੀ।
ਤੇ ਫਿਰ ਤਕਰੀਬਨ 7-8 ਲੱਖ ਦਾ ਨੁਕਸਾਨ ਹੈ।
ਚਲੋ ਹਾਂਜੀ, 4-5 ਲੱਖ ਦਾ ਤਾਂ ਹੈਗਾ ਹੀ ਹੈ ਜੀ।
ਨਹੀਂ ਚਲੋ ਤੁਸੀਂ ਹਾਲਾ ਤਾਂ ਦੇਣਾ ਹੀ ਆ ਜੇ ਕਮਾਈ।
ਹਾਂਜੀ, ਹਾਲਾ ਦਿੱਤਾ ਜੀ, ਸਭ ਕੁਛ ਦਿੱਤਾ ਆ।
ਅੱਛਾ, ਦਿੱਤਾ ਹੋਇਆ।
ਥੰਮ ਕੇ ਆੜ੍ਹਤੀਆਂ ਦੇ ਭਾਰ ਹਲੇ ਖੜਾ ਹੈ ਜੀ। ਉਹ ਕਣਕ ਵੱਢ ਕੇ ਲਾਹੁਣਾ ਸੀਗਾ ਜੀ, ਉੱਥੇ ਦਾ ਉੱਥੇ ਖੜਾ ਰਹਿ ਗਿਆ ਜੀ ਸਭ ਕੁਛ।
ਹੂੰ ਹੂੰ ਤੇ ਹੁਣ ਜਿਹੜੇ ਕੰਪੈਨ ਚਲਾ ਰਹੇ ਸੀਗੇ ਉਹਨਾਂ ਤੋਂ ਕੋਈ ਗੱਲਬਾਤ ਹੋਈ ਆ?
ਹਾਂਜੀ ਹਾਂਜੀ ਭਾਜੀ ਉਹ ਨੱਠ ਗਏ ਜੀ, ਮਸ਼ੀਨ ਛੱਡ ਕੇ ਆਪਣੀ, ਜਦੇ ਨੱਠ ਗਏ ਜੀ, ਮਸ਼ੀਨ ਛੱਡ ਕੇ ਆਪਣੀ।
ਪ੍ਰਸ਼ਾਸਨ ਚੋਂ ਜਿਵੇਂ ਪੁਲਿਸ ਪ੍ਰਸ਼ਾਸਨ ਤੋਂ ਆਏ ਹੋਏ ਨੇ, ਕੋਈ ਐਡਮਿਨਿਸਟ੍ਰੇਸ਼ਨ ਤੋਂ ਆਇਆ ਜੀ?
ਹਾਂਜੀ। ਜਿਹੜੀ
ਐਡਮਿਨਿਸਟ੍ਰੇਸ਼ਨ ਤੋਂ ਕੋਈ ADC, ਕੋਈ SDM? ਹਲੇ ਉਹ ਨਹੀਂ ਪਹੁੰਚੇ।
ਨਹੀਂ, ਮੈਨੂੰ ਨਹੀਂ ਪਹੁੰਚੇ ਨਹੀਂ ਜੀ, ਹਲੇ ਨਹੀਂ ਪਹੁੰਚੇ ਜੀ ਕੋਈ।
ਫਿਰ ਹੁਣ ਕੀ ਇੱਥੇ ਗੱਲਬਾਤ ਚੱਲ ਰਹੀ ਹੈ, ਕਿਵੇਂ ਤੁਹਾਡੇ ਨੁਕਸਾਨ ਦੀ ਭਰਪਾਈ ਕਿੱਦਾਂ ਹੋਊਗੀ? ਕੋਈ ਗੱਲਬਾਤ ਚੱਲੀ ਹੈ?
ਗੱਲਬਾਤ ਚੱਲਦੀ ਤਾਂ ਹੈਗੀ, ਹੁਣ ਦੇਖੋ ਕੀ ਬਣਦਾ ਜੀ,
ਹੂੰ
ਅੱਗ ਇੱਧਰੋਂ ਲੱਗਦੀ ਚਲ ਗਈ ਨਾ, ਇੱਧਰੋਂ ਅੱਗ ਲੱਗਦੀ ਹੈ, ਇੱਧਰੋਂ ਅੱਗ ਲੱਗਦੀ ਚਲ ਗਈ,
ਦੇਖੋ ਹੁਣ ਕਿਆ ਬਣਦਾ ਜੀ। ਹਾਂਜੀ,
ਹੂੰ
ਇੱਧਰੋਂ ਘੱਟ ਆਏ ਤੇ ਉੱਧਰ ਪਰਲੇ ਪਾਸੇ ਰਾਹੋਂ ਦੀ ਪੁਲਿਸ ਪਹੁੰਚ ਗਈ ਸੀ।
ਉਹ ਹਵਾ ਹਵਾ ਹਾਂ,
ਹਾਂ, ਗੱਡੀ ਵੀ ਟਾਈਮ ਨਾਲ ਆ ਗਈ ਸੀ।
ਇੱਧਰੋਂ ਅੱਗ ਲੱਗੀ ਹੈ ਜੀ, ਹਵਾ ਰੋਡ ਤੇ ਜਾ ਕੇ ਅੱਗ ਰੁਕੀ ਹੈ ਜੀ, ਤੁਸੀਂ ਇਹ ਹਿਸਾਬ ਲਾ ਲਓ।
ਤੇ
ਹਾਂਜੀ,
10 ਖੇਤ ਮੇਰੇ ਮੱਚੇ ਜੀ।
10
10
10 ਤੇ ਤੇਰੇ।
10
ਤੁਹਾਡੇ ਮੱਚੇ।
ਹਾਂਜੀ ਹਾਂਜੀ।
ਖੇਤ ਇਹਨਾਂ ਦੇ। ਹਾਂਜੀ
ਤੁਸੀਂ ਕਿੱਥੋਂ ਜੀ?
ਅਸੀਂ ਜ਼ਿਲ੍ਹਾ ਬਰਨਾਲਾ ਜੀ, ਧਰਮਪੁਰਾ ਪਿੰਡ ਮੌੜ ਜੀ।
ਇੱਥੇ ਫਿਰ ਤੁਸੀਂ ਠੇਕੇ ਤੇ ਲਈ ਹੈ।
ਖੇਤੀ ਕਰਦੇ ਹਾਂ ਠੇਕੇ 'ਤੇ। ਹਾਂਜੀ ਹਾਂਜੀ।
ਹਾਂਜੀ।
10 ਕੇ ਤੁਹਾਡੇ ਜਿਹੜੇ
ਹਾਂਜੀ ਹਾਂਜੀ, 10 ਖੇਤ।
ਉਹ ਤਾਂ ਪਿੰਡਾਂ ਦੇ ਵਿੱਚ ਚੱਲੇ ਟਰੈਕਟਰ ਆ ਗਿਆ 10-15 ਟਰੈਕਟਰ, ਅੱਗ ਦੇ ਵਿੱਚੇ ਬਾਲੇ ਆ, ਅੱਗ ਦੇ ਵਿੱਚੇ ਟਰੈਕਟਰਾਂ ਦਾ ਨੁਕਸਾਨ ਹੋਇਆ ਤੇ ਵਿੱਚੇ ਵਾਹ ਬੂਹ ਦਿੱਤੇ ਦੀ
ਕਈ ਟਰੈਕਟਰਾਂ ਦਾ ਨੁਕਸਾਨ ਵੀ ਹੋਇਆ ਜੀ, ਟਰੈਕਟਰਾਂ ਦਾ ਨੁਕਸਾਨ ਵੀ ਵਿੱਚ ਹੋਇਆ ਜਿਹੜੇ।
ਹੂੰ
ਪਾਣੀ ਦੀ ਗੱਡੀ ਨਾਲ ਵੀ ਹੋਇਆ ਕੀਤਾ ਤੇ ਕਣਕ ਜਲ ਗਈ ਵਿਚਾਰੇ ਦੀ ਯਾਰ।
ਇਹ ਸਾਰੀ ਅਣਗਹਿਲੀ ਕੰਬਾਈਨ ਵਾਲੇ ਦੀ ਹੈ ਜੀ।
ਮਸ਼ੀਨ
ਹੂੰ
ਅਣਗਹਿਲੀ ਨਾਲ ਅੱਗ ਲੱਗੀ ਆ ਕੰਬਾਈਨ ਵਾਲਿਆਂ ਤੋਂ।
ਭਾਜੀ, ਜਿਹੜੇ ਫੋਰਮੈਨ ਚਲਾਉਣ ਨੂੰ ਵੀ ਰੱਖੇ ਹੋ, 18 ਸਾਲ ਤੋਂ ਉਮਰ ਉੱਪਰ ਨਹੀਂ ਹੋਊਗੀ ਜੀ ਉਹਨਾਂ ਦੀ, ਤੁਸੀਂ ਇਹ ਹਿਸਾਬ ਲਾ ਲਓ ਜੀ।
ਫਿਰ ਨਲਾਇਕੀ ਇਹ।
ਤੁਸੀਂ ਦੇਖਿਆ ਮੜੇ ਮਸ਼ੀਨ ਦੇ ਉੱਪਰ ਚੜ੍ਹ ਕੇ ਦੇਖਿਆ ਕਿੱਦਾਂ
ਹਾਂ ਜੀ ਹਾਂ।
ਦੇਖ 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 ਲਈ, ਦੇਖ ਲਿਆ, ਦੇਖ ਲਈ।
ਜਿੱਦਾਂ ਬਿਲਡ ਹੋਈ ਹੋਈ ਜੀ? ਹਾਂਜੀ,
ਫਿਰ ਅਣਗਹਿਲੀ ਲਾਪਰਵਾਹੀ ਦੇ ਨਾਲ ਨਲਾਇਕੀ ਵੀ ਹੈ ਜੀ।
ਲੈ ਕੀ ਹੈ ਜੀ ਸਾਫ, ਇੱਕ ਮਿੰਟ ਦੇ ਵਿੱਚ 4-5 ਲੱਖ ਦਾ ਸਾਡਾ ਨੁਕਸਾਨ ਕਰਕੇ ਛੱਡ ਦਿੱਤਾ ਜੀ, ਕਿੱਥੋਂ ਪੂਰਾ ਕਰਾਂਗੇ ਤੁਸੀਂ ਦੱਸੋ ਸਾਨੂੰ ਪਹਿਲਾਂ।
ਆਪ ਵੀ ਮੰਨਿਆ ਜੀ ਮਸ਼ੀਨ ਵਾਲਾ।
ਬਿਲਕੁਲ ਬਾਈ ਦਾ ਭਾਵਨਾ ਹੋ ਜਾਂਦੀ ਹੈ, ਮਨ ਭਾਵਕ ਹੋ ਜਾਂਦਾ। ਦੇਖੋ 6 ਮਹੀਨੇ ਦੀ ਮਿਹਨਤ,
6 ਮਹੀਨੇ ਹੋ ਗਏ ਜੀ। ਹਾਂਜੀ, 6 ਮਹੀਨੇ ਹੋ ਗਏ ਵੱਟਾਂ ਤੇ ਫਿਰਦੇ ਨੂੰ ਸਾਨੂੰ ਜੀ।
ਪਰਿਵਾਰ ਤੋਂ ਵੀ ਦੂਰ ਹੋ ਕੇ ਬੰਦਾ, ਇੱਕ ਆਸ ਹੁੰਦੀ ਹੈ ਕਿ ਚਲੋ ਪੈਸੇ ਆਉਣਗੇ, ਥੋੜਾ ਭਵਿੱਖ ਆਪਣਾ ਪਰਿਵਾਰ ਦਾ ਵਧੀਆ ਬਿਹਤਰ ਹੁੰਦਾ।
ਹਾਂਜੀ।
ਇਸ ਤਰੀਕੇ ਬੰਦਾ ਪੈਸਾ ਆ ਪੈਸਿਆਂ ਥੱਲੇ ਹੋਰ ਆ ਜਾਵੇ ਤਾਂ ਮਨ ਤੇ ਭਾਰ ਤਾਂ ਆਉਂਦਾ ਹੀ ਹੈ।
ਸਹੀ ਗੱਲ ਹੈ। 10 ਕਿੱਲੇ ਮੱਚੇ ਬਹੁਤ ਔਖਾ ਜੀ।
ਤੁਸੀਂ ਦੇਖੋ ਆਪਣਾ ਏਰੀਆ ਛੱਡ ਕੇ ਇਧਰਲੇ ਪਾਸੇ ਆਏ
ਹਾਂਜੀ ਹਾਂ।
ਹਾਂਜੀ ਹਾਂਜੀ
ਆ, ਕਈ ਸੌ ਕਿਲੋਮੀਟਰ ਦੂਰ ਇੱਧਰ ਆਏ ਆ ਚੰਗੇ ਭਵਿੱਖ ਲਈ ਕਿ ਥੋੜੀ
ਹਾਂਜੀ
200 ਕਿਲੋਮੀਟਰ ਪੈਂਦਾ ਜੀ।
200 ਕਿਲੋਮੀਟਰ ਦੂਰ ਕਿ ਆਮਦਨ ਹੋਵੇ।
ਹਾਂਜੀ।
ਇੱਥੇ ਤਾਂ ਨੁਕਸਾਨ ਹੋ ਗਿਆ ਫਿਰ ਨਾ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਨੁਕਸਾਨ ਆ ਜੀ ਅਣਗਹਿਲੀ ਕੰਬਾਈਨ ਵਾਲਿਆਂ ਦੀ।
ਤੇ ਉਹ ਰੁਕੇ ਵੀ ਨਹੀਂ।
ਨਹੀਂ ਰੁਕੇ ਨਹੀਂ, ਭੱਜ ਗਏ ਜੀ।
ਅੱਛਾ, ਜਦੋਂ ਲੱਗੀ ਸੀ ਜੇ ਉਸੇ ਵੇਲੇ ਉੱਤਰ ਕੇ ਚੈੱਕ ਕਰਕੇ ਉਹਨੂੰ ਬੁਝਾਉਣ ਦੀ,
ਨਹੀਂ ਜੀ, ਉਹ ਜੀ ਮਤਲਬ ਉਹਨਾਂ ਨੇ ਕੋਈ ਅੱਗ ਨਹੀਂ ਬੁਝਾਈ, ਉਹ ਆਪ ਤਾਂ ਵੱਢਣ ਲੱਗ ਗਏ ਇੱਧਰ।
ਉਹ ਤਾਂ ਸਾਰਾ ਪਿੰਡ ਪੈ ਪਿਆ, ਸਾਰਾ ਪਿੰਡ ਸਾਡਾ ਕਿਹੜੀ ਫਤਿਹ ਆ ਗਿਆ।
ਹਾਂ, ਉਹਦਾ ਹੈਲਪ ਕਰੀਏ ਪਿੰਡ ਨੇ ਬਹੁਤ ਜ਼ਿਆਦਾ ਸਾਡੇ।
ਨਹੀਂ ਜਦੋਂ ਲੱਗੀ ਸੀਗੀ ਪਤਾ ਤਾਂ ਲੱਗਦਾ ਧੂੰਆਂ ਨਿਕਲਦਾ, ਜੇ ਉਸੇ ਵੇਲੇ ਕੰਪੈਨ ਵਾਲਾ ਉੱਤਰ ਕੇ ਬੁਝਾਉਣਾ ਸ਼ੁਰੂ ਕਰ ਦਿੰਦਾ ਤਾਂ ਕੰਟਰੋਲ ਹੋ ਸਕਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬੁਝ ਵੀ ਜਾਂਦੀ ਜੀ ਸਰ, ਬੁਝ ਜਾਂਦੀ।
ਤੇ ਫੋਨ ਫਾਨ ਵੀ ਕਰਦਾ ਜੀ, ਬਹੁਤ ਫਰਕ ਪੈਂਦਾ ਸੀਗਾ। ਲੋਕਾਂ ਨੇ ਧੂੰਆਂ ਵੇਖ ਕੇ ਆ ਕੇ ਫਿਰ ਅੱਗ 'ਤੇ ਕੰਟਰੋਲ ਪਾਇਆ, fire ਬ੍ਰਿਗੇਡ ਆਈ ਗੱਡੀ, ਉਸਨੇ ਪਾਣੀ ਦੇ ਨਾਲ ਟਰੈਕਟਰਾਂ ਦੀ ਮਦਦ ਨਾਲ ਬਹੁਤ ਵੀਰਾਂ ਨੇ ਮਦਦ ਦੇ ਨਾਲ ਫੇਰ ਬੁਝਾਈ ਹੈ ਜੀ।
ਜੀ।
ਉਹਨੇ ਕਿਸੇ ਨੂੰ ਫੋਨ ਵੀ ਨਹੀਂ ਕਰਿਆ, ਆਪਦੀ ਕਣਕ ਵੱਢਣ ਦੀ ਕਰੀ।
ਜੇ ਉਸੇ ਵੇਲੇ ਦੱਸ ਕੇ ਰੌਲਾ ਪਾਉਂਦਾ ਤਾਂ ਬਚਾਅ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ। ਜਦੋਂ ਲੋਕ ਇੱਥੇ ਆਏ ਫੇਰ ਆਪਦੇ ਖੁਦ ਮੂੰਹ ਨਾਲ ਮੰਨਿਆ ਵੀ ਹਾਂ ਮੇਰੀ ਕੰਬਾਈਨ ਤੋਂ ਲੱਗੀ ਹੈ। ਕੰਬਾਈਨ ਦੇ ਉੱਪਰ ਚੜ੍ਹ ਕੇ ਵੀ ਦੇਖਿਆ, ਫੁੱਲ ਸਪਾਰਕ ਵੱਜਿਆ ਹੋਇਆ ਬਿਜਲੀ ਦਾ।
ਅਸੀਂ ਖੁਦ ਆਪ ਅੱਖੀਂ ਦੇਖਿਆ ਜੀ, ਅਸੀਂ ਆਪ ਖੁਦ ਅੱਖੀਂ ਦੇਖਿਆ, ਸਾਡੇ ਸਾਹਮਣੇ ਉੱਪਰੋਂ ਡਿੱਗਿਆ ਚੰਗਿਆਰਾ ਤੇ ਸਾਹਮਣੇ ਕੰਪੈਨ ਦੇ ਨਾਲ ਹੀ ਅੱਗ ਲੱਗੀ ਆ, ਤੇ ਉਹ ਫਿਰ ਵੀ ਉਹ ਵੱਢੀ ਗਿਆ, ਉਹਨੇ ਦੇਖਿਆ ਨਹੀਂ ਕਿ ਮੇਰੇ ਕੋਲ ਵਾਟਰ ਕੂਲਰ ਜਾਂ ਪਾਣੀ ਕੁਛ ਨਾ ਕੁਛ ਹੁੰਦਾ।
ਤੁਸੀਂ ਕਿੰਨੀ ਕਿੰਨੀ ਦੂਰ ਸੀ ਤੁਸੀਂ?
ਸਾਡੇ ਨਾਲੇ ਘਰ ਹੈ ਜੀ, ਆਪਣੇ ਇੱਕ ਖੇਤ ਨਾਲੇ ਘਰ ਹੈ, ਸਾਡੇ ਵੀ ਕੰਪੈਨ ਚੱਲ ਰਹੀ ਸੀ ਤੇ ਸਾਡੇ ਵੀ ਵੱਢਦੇ ਸੀਗੇ। ਤੇ ਜਦੋਂ ਅਸੀਂ ਦੇਖਿਆ, ਅਸੀਂ ਘਰੋਂ ਨੱਠੇ ਆਏ, ਮੇਰੇ ਤਾਇਆ ਜੀ ਦਾ ਲੜਕਾ, ਅਸੀਂ ਸਾਰੇ ਨੱਠੇ ਆਏ, ਸਾਡੇ ਘਰ ਦੀਆਂ ਲੇਡੀਜ਼ ਤੱਕ ਨੱਠ ਕੇ ਆ ਕੇ ਅਸੀਂ ਨੈੜੀ ਦੇ ਵਿੱਚੋਂ ਪਾਣੀ ਲੈ ਲੈ ਕੇ ਉਹ ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜੀ। ਫਿਰ ਸਾਡੇ ਕੁਛ ਮਿੱਤਰ ਸੀਗੇ, ਉਹ ਟਰੈਕਟਰ ਲੈ ਕੇ ਆਏ ਜੀ। ਉਹਨਾਂ ਨੇ ਆਪਣੇ ਟਰੈਕਟਰ ਜਲਣੇ ਦੀ ਪਰਵਾਹ ਨਹੀਂ ਕੀਤੀ, ਫਿਰ ਵੀ ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ, ਅੱਗ ਦਾ ਬਚਾਅ ਕੀਤਾ। ਪਰ ਅੱਗ ਦੇ ਅੱਗੇ ਕਿਸੇ ਜ਼ੋਰ ਨਹੀਂ ਹੈਗਾ।
ਹੁਣ ਜਿੱਦਾਂ ਬਾਬੇ,
ਮੈਂ ਤਾਂ ਬਸ ਇੱਕ ਕਹਿਣਾ ਚਾਹੁੰਦਾ, ਚਲੋ ਠੀਕ ਆ ਜੀ, ਆਪਣੇ NRI ਵੀਰ ਨੇ ਬਹੁਤ ਜ਼ਿਆਦਾ ਨੇ ਦੁਆਬੇ ਦੇ ਵਿੱਚ, ਆਪਣੇ ਸਾਡੇ ਲੋਕਲ ਵੀ ਨੇ ਰਾਹੋਂ ਦੇ ਜਾਂ ਆਪਣੇ ਬੇਟ ਏਰੀਏ ਦੇ ਨੇ, ਕਿਸੇ ਗਲਤ ਥਾਂ 'ਤੇ ਚਲੋ ਸਹੀ ਥਾਂ 'ਤੇ ਵੀ ਲੰਗਰ ਲਾਉਂਦੇ ਨੇ, ਕਿਤੇ ਨਾ ਕਿਤੇ ਜਾ ਕੇ ਆਪਣੇ ਮਦਦ ਕਰਦੇ ਨੇ ਜਾਂ ਕੋਈ ਲੰਗਰ ਲਾਉਂਦੇ ਨੇ ਜਾਂ ਕੁਛ ਨਾ ਕੁਛ ਕਰਦੇ ਨੇ ਕੁਛ। ਚਲੋ ਇਹ ਸਾਡਾ ਬੱਚਾ ਹੈ ਜੀ, ਸਾਡੇ ਤਾਂ ਨਿਆਣੇ ਵਰਗਾ ਜੀ।
ਆਹ ਦੇਖੋ ਮਨ ਭਰਿਆ, ਦੇਖੋ ਕਿੰਨੀ ਮਿਹਨਤ ਆ, ਉਮਰ ਵੀ ਬਹੁਤ, ਮੈਂ ਹਾਲੇ ਛੋਟੀ ਲੱਗਦੀ ਹੈ, ਮਿਹਨਤ ਕਿੰਨੀ ਹੈ।
ਹਾਂਜੀ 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 ਹਾਂਜੀ
ਬੰਦਾ ਸੋਚਦਾ ਕਿ ਚੱਲ ਯਾਰ ਮੈਂ ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਨੂੰ ਅੱਗੇ ਤੋਰਦਾ, ਮਾਂ ਪਿਓ ਦਾ ਸਹਾਰਾ ਬਣਦਾ, ਬੱਚਿਆਂ ਦਾ ਸਹਾਰਾ ਬਣਦਾ, ਭੈਣ ਭਰਾ ਦਾ ਸਹਾਰਾ ਬਣਦਾ।
ਹਾਂਜੀ ਹਾਂਜੀ ਹਾਂਜੀ। ਇਹਦੇ ਫਾਦਰ ਸਾਹਿਬ ਦੀ ਪਹਿਲਾਂ ਬਹੁਤ ਚਿਰ ਹੋ ਗਿਆ ਡੈਥ ਹੋ ਗਈ, ਉਹ ਤੋਂ ਇਹ ਤਾਂ ਬੜਾ ਬ੍ਰਦਰ ਸੀ, ਉਹਦੀ ਵੀ ਡੈਥ ਹੋ ਗਈ। ਇਹ ਇਕੱਲਾ ਹੀ ਆਪਣਾ ਘਰ ਚਲਾਉਂਦਾ ਜੀ।
ਓਏ ਹੋਏ ਹੋਏ।
ਹਾਂਜੀ, ਇਕੱਲਾ ਘਰ ਚਲਾਉਂਦਾ ਅਤੇ ਆਪਣੇ ਚਲੋ ਵਧੀਆ ਆ ਸਾਰੇ ਪਾਸੇ ਕਰਦਾ ਵੀ ਕੰਮ, ਗੁਰਦੁਆਰੇ ਨੂੰ ਵੀ ਮੰਨਦਾ ਆ ਅਤੇ ਲੈ ਕੇ ਜਾਂਦਾ, ਸੰਗਤਾਂ ਵੀ ਲੈ ਕੇ ਗਿਆ ਇਸ ਵਾਰ, ਦੋ ਵਾਰ ਸੰਗਤਾਂ ਲੈ ਕੇ ਗਿਆ ਟਰਾਲੀ ਦੀਆਂ। ਹੁਣ ਜਿਸ ਬੱਚੇ 'ਤੇ ਇੰਨਾ ਭਾਰ ਪੈ ਗਿਆ, ਮੈਂ ਤਾਂ ਆਪਣੇ NRI ਵੀਰਾਂ ਨੂੰ ਕਹੂੰਗਾ, ਮੈਂ ਹੋਰ ਕਿਸੇ ਨੂੰ ਨਹੀਂ ਕਹਿ ਸਕਦਾ।
ਭਾਜੀ ਤੁਸੀਂ ਪਲੀਜ਼ ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦਿਓ। ਫੋਨ ਨੰਬਰ ਦੱਸ ਦਿਓ।
99154 29139।
99154।
2939।
ਤੇ ਤੁਸੀਂ ਬਾਈ ਹੁਣਾਂ ਨਾਲ ਪਲੀਜ਼ ਕਾਲ ਕਰ ਲਿਓ। ਸਾਡੀ ਵੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਜਿਗਰੇ ਵਾਲਾ ਸਾਡਾ ਭਰਾ ਮਿਹਨਤ ਕਰਦਾ। ਦੇਖੋ ਦੱਸਿਆ ਉਹਨਾਂ ਨੇ ਕਿ ਦੁੱਖ ਬਹੁਤ ਵੱਡੇ ਵੱਡੇ ਆਏ ਆ, ਇਹ ਵੀ ਹੁਣ ਇੱਕ ਦੁੱਖ ਆ ਗਿਆ।
ਹਾਂਜੀ ਹਾਂਜੀ।
ਆਪਣੀ ਮਾਂ ਦਾ, ਆਪਣੇ ਪਰਿਵਾਰ ਦਾ ਇਹ ਸਹਾਰਾ ਵੀਰ, ਆਪਾਂ ਰਲ ਮਿਲ ਕੇ ਇਹਦੀ ਮਦਦ ਕਰਨੀ ਹੈ। ਉਹੀ ਆਵਾਜ਼ ਨਹੀਂ ਕੰਬਦੀ, ਉਹੀ ਬੰਦਾ ਸਿਸਕੀ ਹੌਕਾ ਨਹੀਂ ਭਰਦਾ। ਜੇ ਮਨ ਤੇ ਸੱਟ ਡੂੰਘੀ ਵੱਜੀ ਹੋਵੇ ਫੇਰ ਹੀ ਬੰਦਾ ਹੌਕਾ ਭਰਦਾ। ਵੀ ਦੇਖੋ ਵੀਰ ਹੁਣੇ ਵੀ ਕਿਹਾ ਕਿ ਕਹਿੰਦੇ 6 ਮਹੀਨੇ ਤੋਂ ਮੈਂ ਲੱਗਿਆ ਸੀਗਾ, ਔਰ ਕਿਸਾਨ ਹਰ ਕਿਸਾਨ ਹੀ ਆ ਜਿਹੜਾ 6 ਮਹੀਨੇ ਸਾਲ ਇੰਤਜ਼ਾਰ ਕਰਦਾ, ਫਸਲ ਪੱਕੂਗੀ ਤਾਂ ਚਾਰ ਪੈਸੇ ਘਰ ਆਉਣਗੇ, ਪਰ ਜੇ ਇੱਦਾਂ ਖੇਤ ਜਲ ਜਾਣ, 4-5 ਲੱਖ ਦਾ ਨੁਕਸਾਨ ਹੋ ਜਾਵੇ, ਤੁਸੀਂ ਸਮਝ ਸਕਦੇ ਆ ਕਿ ਇਹ ਦੇਖੋ ਵੈਸੇ ਤਾਂ ਅਸੀਂ ਕਹਿੰਦੇ ਹਾਂ ਕਿ ਸਾਡਾ ਪੰਜਾਬ ਨਸ਼ੇ ਵੱਲ ਜਾ ਰਿਹਾ, ਪਰ ਜੇ ਕੋਈ ਮਿਹਨਤ ਕਰਦਾ ਉਹਦੇ ਨਾਲ ਧੱਕਾ ਹੁੰਦਾ ਤਾਂ ਆਪਾਂ ਰਲ ਮਿਲ ਕੇ ਉਹਨਾਂ ਸਾਥ ਦਈਏ।
ਹਾਂਜੀ ਹਾਂਜੀ, ਜ਼ਰੂਰ ਜੀ।
ਪਲੀਜ਼ ਆਪਣਾ ਫੋਨ ਨੰਬਰ ਇੱਕ ਵਾਰ ਫਿਰ ਤੋਂ ਦੱਸ ਦਿਓ।
99154 29139 ਜੀ।
ਤੁਹਾਡਾ ਨਾਮ ਜੀ?
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਨਵਜੋਤ ਬਾਈ ਉਹਨਾਂ ਦਾ ਨੰਬਰ ਮੈਂ ਕੈਪਸ਼ਨ 'ਚ ਵੀ ਪਾ ਦੂੰਗਾ, ਇਹਨਾਂ ਨਾਲ ਤੁਸੀਂ ਰਾਬਤਾ ਕਰਨਾ। ਅਸੀਂ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨੀ ਹੈ ਕਿ ਜਿਹਦੀ ਅਣਗਹਿਲੀ, ਲਾਪਰਵਾਹੀ, ਨਲਾਇਕੀ ਹੈ, ਉਹਨਾਂ ਤੇ ਵੀ ਜਿਹੜਾ ਜ਼ਰੂਰ ਬੋਝ ਪੈਣਾ ਚਾਹੀਦਾ, ਇਹਨਾਂ ਨੂੰ ਸਹਾਰਾ ਮਿਲਣਾ ਚਾਹੀਦਾ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਇਹਨਾਂ ਨੂੰ ਨੁਕਸਾਨ ਦੀ ਭਰਪਾਈ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਦੀ ਫਸਲ ਬਿਲਕੁਲ ਤਿਆਰ ਸੀ, ਖੜੀ ਖੜੀ ਕਣਕ ਜਿਹੜੀ ਆ।
ਪੱਕੀ ਸੀ ਕਣਕ ਬਹੁਤ ਛਿੱਟਾ ਜੀ, ਪੂਰੀ ਫੁੱਲ ਸੀ ਕਣਕ ਤਿਆਰ ਪੂਰੀ, ਬਹੁਤ
ਇਸ ਵਾਰ ਤਾਂ ਕਹਿੰਦੇ ਝਾੜ ਵੀ ਬਹੁਤ ਆ, ਛਿੱਟਾ।
ਹਾਂਜੀ, ਮੇਰੀ ਆਪ ਦੀ ਕਣਕ ਭਾਜੀ ਸਾਰੀ ਖੜੀ ਆ, ਮੇਰੀ ਆਪ ਦੀ ਵੱਢਣ ਨੂੰ ਇਹ ਸਾਰੀ ਰਹਿੰਦੀ ਆ, ਪਰ ਅਸੀਂ ਫਿਰ ਵੀ ਕਹਿੰਦੇ ਚੱਲ ਸਾਡੇ ਵੱਢ ਹੋ ਜਾਂਦੀ, ਪਰ ਅਸੀਂ ਨੱਠ ਕੇ ਗਏ।
ਬਹੁਤ।
ਮੈਂ ਕਿਹਾ ਯਾਰ ਉਹ ਨਿਆਣਾ ਸਾਡਾ, ਨਹੀਂ ਅਸੀਂ ਤਾਂ ਕਹਾਂ ਯਾਰ ਨਹੀਂ ਉਹ ਝੱਲ ਨਹੀਂ ਹੁੰਦਾ, ਰੋਣ ਨਿਕਲ ਜਾਂਦਾ। ਅਜੇ ਮੈਨੂੰ ਘਰਦੇ ਕਹਿੰਦੇ ਤੂੰ ਕਾਹਤੇ ਰੋਣਾ? ਮੈਂ ਕਿਹਾ ਚਲੋ ਸਾਡਾ ਨਿਆਣਾ ਹੈ ਨਾ।
ਭਾਜੀ ਹੁਣ ਉਹ ਮੜ ਆਵਾਜ਼ ਕੰਬੀ ਹੈ ਤਾਂ ਆਪਣਾ ਰੋਣ ਨਿਕਲਣ ਨੂੰ ਕਰਦਾ।
ਹਾਂਜੀ ਹਾਂਜੀ, ਮੈਂ ਕਿਹਾ ਉਹ ਸਾਡਾ ਨਿਆਣਾ ਯਾਰ, ਜਾਂ ਸਾਡਾ ਹੋਇਆ ਨੁਕਸਾਨ, ਉਹਦਾ ਹੋਇਆ, ਸਾਡਾ ਤਾਂ ਇੱਕੋ ਬਰਾਬਰ ਆ ਜੀ।
ਇੱਕੋ ਗੱਲ ਹੈ, ਇੱਕੋ ਗੱਲ ਹੈ।
ਹਾਂਜੀ ਹਾਂਜੀ।
ਦੁੱਖ ਤਾਂ
ਚਲੋ ਅਸੀਂ ਜਿਹੜੀ ਤੁਸੀਂ ਗੱਲ ਕੀ, ਅਸੀਂ ਵੀ ਬੇਨਤੀ ਕਰਦੇ ਸਾਰਿਆਂ ਨੂੰ ਜਿਹੜੇ ਸਾਡੇ ਭੈਣ ਭਰਾ NRI ਦੇਖਦੇ ਕਿ ਜ਼ਰੂਰ ਅਸੀਂ ਨਵਜੋਤ ਵੀਰ ਦੀ ਰਲ ਮਿਲ ਕੇ ਮਦਦ ਕਰਨੀ। ਇਹਨਾਂ ਦਾ ਫੋਨ ਨੰਬਰ ਜਿਹੜਾ ਮੈਂ ਕੈਪਸ਼ਨ 'ਚ ਪਾ ਦੇਣਾ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ ਕਰਨੀ, ਕਿਉਂਕਿ ਸਰਕਾਰਾਂ ਤੋਂ ਤਾਂ ਕੋਈ ਆਸ ਨਹੀਂ।
ਕੋਈ ਆਸ ਨਹੀਂ ਜੀ।
ਕਹੀ ਜਾਂਦੇ ਕਿ ਕੱਲ,
ਉਹਨਾਂ ਨੂੰ ਪਤਾ ਸੀਗਾ ਭਾਈ, ਉਹ ਤਾਂ ਹੀ ਹਵਾ ਕੱਢ ਕੇ ਨੱਠ ਗਏ। ਉਹਨਾਂ ਨੂੰ ਪਤਾ ਸੀਗਾ ਕਰਕੇ, ਉਹਨਾਂ ਨੂੰ ਪਤਾ ਸੀ ਵੀ ਸਾਡੀ ਗਲਤੀ ਨਾਲ ਜੋ ਹੋਣਾ ਹੋ ਗਿਆ, ਅਸੀਂ ਜੋ ਕੀਤਾ ਉਹ ਉਹਨੇ ਕਰਕੇ ਉਹ ਹਵਾ ਹਵਾ ਕੱਢ ਕੇ ਨੱਠੇ ਇੱਥੇ।
ਪਰ ਦੇਖੋ ਇਹ ਕਿੰਨੀ ਮਾੜੀ ਗੱਲ ਹੈ, ਇਹ ਬੇਗੈਰਤੀ ਵਾਲੀ ਗੱਲ ਹੈ ਨਾ।
ਹਾਂਜੀ, ਉਹੀ ਤਾਂ ਗੱਲ ਆ ਜੀ, ਤਾਂ ਹੀ ਨੱਠੇ ਜੀ।
ਉਸ ਬੰਦੇ ਦੀਆਂ 9 ਕੰਪੈਨਾਂ ਜੀ, 9 ਕੰਪੈਨਾਂ, ਤੇ ਬੰਦਾ ਕਹਿੰਦਾ ਪੈਸੇ, ਮੈਂ ਪੈਸੇ ਦੇਣ ਜੋਗਾ ਹੈ ਨਹੀਂ।
ਉਹਨਾਂ ਨੂੰ ਪਤਾ ਸੀ ਫਿਰ ਇਹ ਉਹਨਾਂ ਦੀ ਗਲਤ
ਜਿਸ ਬੰਦੇ ਦੀਆਂ 9 ਕੰਪੈਨਾਂ ਹੁਣ MP 'ਚ ਵੀ ਚੱਲਦੀਆਂ, ਇੱਥੇ ਲੋਕਲ ਵੀ ਚੱਲਦੀਆਂ, ਪਰ ਉਹ ਬੰਦਾ ਜਿਸ ਜ਼ਿਮੀਂਦਾਰ ਨੁਕਸਾਨ ਹੋ ਗਿਆ ਉਸ ਨੂੰ ਕਹਿੰਦੇ ਜੀ ਸਾਨੂੰ ਦੇਣ ਨੂੰ।
ਨਹੀਂ ਦੇਖੋ ਵੀ ਉਹਨੂੰ ਪ੍ਰਸ਼ਾਸਨ ਨੂੰ ਪੁੱਛ ਲਿਆ 18 ਸਾਲ ਤੋਂ, ਜਿਵੇਂ ਤੁਸੀਂ ਦੱਸਦੇ ਆ ਕਿ ਛੋਟੀ ਉਮਰ ਦੇ
ਹਾਂਜੀ ਹਾਂਜੀ ਹਾਂਜੀ
ਇਹ ਉਹਨਾਂ ਦਾ ਕੋਈ ਨਾ ਉਹਨਾਂ ਨੂੰ ਲੱਗਦਾ ਸਾਡੇ
ਗੈਰ ਤਜਰਬੇਕਾਰ ਕਿਉਂ ਬਿਠਾਏ ਆ?
ਹਾਂਜੀ ਹਾਂਜੀ। ਆ ਜਿਹੜੇ ਵਢਾਇਆ ਵੀ ਜੀ, ਉਹਨਾਂ ਲੜ ਕੇ ਵਢਾਇਆ। ਉਹਨੂੰ ਮੈਂ ਬੋਲਿਆ ਨੂੰ ਮੈਂ ਗਾਲਾਂ ਵੀ ਕੱਢੀਆਂ, ਮੈਂ ਕਿਹਾ ਯਾਰ ਜਿਹੜਾ ਬਚਦਾ ਉਹ ਤਾਂ ਵੱਢ, ਕਿਸੇ ਦਾ ਬਚਾਅ ਤਾਂ ਕਰ। ਉਹ ਤਾਂ ਮਸ਼ੀਨ ਖੜਾ ਕਰਕੇ ਸਾਈਡ ਤੋਂ ਖੜ ਗਿਆ ਸੀ, ਦੇਖ ਰਿਹਾ ਸੀ ਇਸ ਮੈਂ।
ਨਹੀਂ, ਗੈਰ ਤਜਰਬੇਕਾਰ ਬੰਦੇ ਨਹੀਂ ਨਾ ਬਿਠਾਉਣੇ ਚਾਹੀਦੇ ਜੀ।
ਹਾਂਜੀ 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 ਹਾਂਜੀ।
ਥੋੜੇ ਬਹੁਤੇ ਮੁਨਾਫੇ ਦੇ ਚੱਕਰ 'ਚ ਕਿ ਤਨਖਾਹ ਘੱਟ ਦੇਵਾਂਗੇ, ਕਿਸੇ ਦਾ ਕਿੱਡਾ ਨੁਕਸਾਨ ਕਰਤਾ।
ਰੇਟ ਘੱਟ ਵਾਲੇ ਨੇ ਸੱਦ ਲਿਆ।
ਇਹ ਤਾਂ ਜੀ ਉਸ ਬੱਚੇ ਦਾ ਹੀ ਦਿਲ ਜਾਣਿਆ ਜਾਣਿਆ।
ਉਹ ਉਹਦੇ ਦਿਲ ਜਾਣਦਾ,
ਹਾਂਜੀ, ਇਹ ਆਪਾਂ ਤਾਂ ਕਹਿ ਸਕਦੇ ਹਾਂ, ਚਲੋ ਸਾਡਾ ਵੀ ਆ ਜਾਂ ਨਾਲ ਥੋੜ੍ਹਾ ਬਹੁਤਾ ਜਿਹਾ ਹੋਇਆ ਜਾਂ ਕੁਝ ਵੀ ਆ, ਪਰ ਇਸ ਬੱਚੇ ਦਾ ਜ਼ਿਆਦਾ ਨੁਕਸਾਨ ਆ। ਜਿਹੜੇ ਹੋਰ ਪਾਰ ਤੋਂ ਆ ਕੇ ਕਰਦੇ ਸੀ ਜਾਂ ਦੂਰੋਂ ਕਰਦੇ ਸੀ, ਉਹਨਾਂ ਨੂੰ ਨੁਕਸਾਨ ਜ਼ਿਆਦਾ ਆ ਜੀ।
ਉਹਨਾਂ ਦੇ ਦਿਲ ਤੇ ਜੋ ਬੀਤ ਰਹੀ ਹੈ ਤਾਂ ਉਹੀ ਮਹਿਸੂਸ ਕਰ ਸਕਦੇ ਨਾ।
ਹਾਂਜੀ ਹਾਂਜੀ ਹਾਂਜੀ। ਅਸੀਂ ਇਹ ਬੱਚੇ ਦੇ ਪੈਰਾਂ ਨੂੰ ਸੇਕ ਲੱਗ ਰਿਹਾ ਸੀ, ਪਰ ਇਹ ਉੱਥੋਂ ਫੇਰ ਵੀ ਖੇਤ 'ਚ ਖੜਾ ਸੀ ਜਿੱਥੇ ਅੱਗ ਲੱਗੀ ਹੋਈ ਸੀ। ਹੋਰ ਕੀ ਕਰ ਸਕਦਾ ਜ਼ਿਮੀਂਦਾਰ ਜੀ, ਬਹੁਤ ਔਖਾ ਹੋ ਜਾਂਦਾ। ਪਰ ਮੈਂ ਤਾਂ ਫਿਰ ਦੁਬਾਰਾ ਤੋਂ ਇਹੀ ਕਹਿ ਸਕਦਾ ਕਿ ਜਿੰਨੇ ਵੀ ਮੇਰੇ NRI ਵੀਰ ਨੇ ਸਾਡੇ ਏਰੀਏ ਦੇ ਜਾਂ ਲਾ ਲਓ ਕੋਈ ਵੀ ਆ, ਇਸ ਬੱਚੇ ਦੀ ਜ਼ਰੂਰ ਮਦਦ ਕੀਤੀ ਜਾਵੇ, ਜਿੰਨਾ ਕਿਸੇ ਕੋਲ ਜਿੰਨੀ ਵੀ ਹੋ ਸਕਦੀ ਉਨੀ।
ਦੇਖੋ ਬਾਈ ਹੁਣ ਦਾ ਦਿਲ ਟੁੱਟਿਆ, ਅਸੀਂ ਰਲ ਮਿਲ ਕੇ ਕੋਸ਼ਿਸ਼ ਕਰਨੀ ਕਿ ਜੁੜੇ।
ਹਾਂਜੀ ਹਾਂਜੀ।
ਉਹਦਾ ਦਿਲ ਟੁੱਟਿਆ। ਇੱਕ ਵਾਰੀ ਮੈਂ ਪ੍ਰਸ਼ਾਸਨ ਨਾਲ ਗੱਲ ਜ਼ਰੂਰ ਕਰਨੀ ਚਾਹੂੰਗਾ। ਮਾਮਲੇ ਦੇ ਉੱਤੇ SHO Nand Lal ਜੀ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਅਸੀਂ ਬਿਲਕੁਲ ਮੌਕੇ ਤੇ ਮੌਜੂਦ ਹਾਂ, ਮੌਕਾ ਦੇਖਣ ਆਏ ਹਾਂ ਔਰ ਜੋ ਵੀ ਕੰਪਲੇਂਟ ਉਹਨਾਂ ਕੋਲ ਆਊਗੀ ਉਸ ਦੇ ਆਧਾਰ ਤੇ ਉਹ ਕਾਰਵਾਈ ਕਰ ਦੇਣਗੇ। ਔਰ ਇੱਕ ਵਾਰੀ ਹੁਣ ਤੁਹਾਨੂੰ ਮੇਨ ਸੜਕ ਤੇ ਲੈ ਕੇ ਜਾਣੇ ਜਿੱਥੇ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਜਗੀਰ ਜੀ ਮੌਜੂਦ ਨੇ, ਉਹਨਾਂ ਤੋਂ ਪੂਰੀ ਜਾਣਕਾਰੀ ਲੈਣੇ ਕਿ ਅੱਗ ਕਿੱਥੇ ਤੱਕ ਪਹੁੰਚੀ ਤੇ ਅੱਗੇ ਕੰਟਰੋਲ ਕਿਵੇਂ ਕੀਤਾ। ਗੱਲਬਾਤ ਕਰਨ ਲਈ ਸੜਕ ਸੁਰੱਖਿਆ ਫੋਰਸ ਇੰਚਾਰਜ ASI Jagir Singh ji ਮੌਜੂਦ ਨੇ। ਜਗੀਰ ਸਿੰਘ ਜੀ, ਇਹ ਅੱਗ ਕਿੱਦਾਂ ਲੱਗਦੀ ਹੈ ਤੇ ਕਾਰਨ ਕਿੱਲੇ ਤੱਕ ਸਾਹਮਣੇ ਆਏ ਹੈ ਜੀ?
ਇਹ ਸਾਰਾ ਅੱਗ ਕਈ ਤਰ੍ਹਾਂ ਦੀ ਲੱਗਦੀ ਹੈ, ਜਿੱਦਾਂ ਹੁਣ ਕੰਪੈਨ ਵੱਢਦੀ ਆ ਨਾ, ਕਈ ਵਾਰੀ ਤਾਰਾਂ ਜੁੜ ਜਾਂਦੀਆਂ ਉੱਪਰੋਂ ਤੇ ਟਾਇਰਾਂ ਤੱਕ ਪਹੁੰਚ ਜਾਂਦੀ ਅੱਗ ਜੀ।
ਜੀ ਜੀ
ਕਈ ਇੱਦਾਂ ਦੇ ਅਨਸਰ ਹੁੰਦੇ ਬਈ ਕੋਈ ਬੀੜੀ ਸਿਗਰਟ ਪੀਂਦਾ, ਉਹਨਾਂ ਅੱਗ ਲੱਗ ਜਾਂਦੀ ਆ ਜੀ।
ਜੀ
ਤੇ ਅੱਗ ਤਾਂ ਮਾੜੀ ਚੀਜ਼ ਆ ਨਾ।
ਜੀ। ਇਹ ਆ ਜਿਹੜੇ ਖੇਤਾਂ ਨੂੰ ਦੱਸਿਆ ਜਾ ਰਿਹਾ ਕਿ 35 ਕੁ ਖੇਤ ਮੱਚ ਗਏ ਜੀ, ਇਹ ਸ਼ੁਰੂਆਤ ਕਿੱਦਾਂ ਹੁੰਦੀ ਅੱਗ ਦੀ ਜੀ?
ਹਾਂਜੀ, ਅੱਗ ਤਾਂ ਇਹ ਆ ਵੀ ਜਦੋਂ ਪਿੱਛੋਂ ਅੱਗ ਸ਼ੁਰੂ ਹੋ ਜਾਂਦੀ ਆ, ਮੂਹਰੇ ਕੰਟਰੋਲ ਕਰਨੀ ਔਖੀ ਹੋ ਜਾਂਦੀ ਆ।
ਜੀ
ਚਲੋ ਅੱਜ ਦਾ ਮਹਾਰਾਜ ਦਾ ਸ਼ੁਕਰ ਆ ਵੀ ਮਤਲਬ ਹਵਾ ਨਹੀਂ ਚੱਲੀ ਹੈਗੀ, ਤੇ ਹਵਾ ਚੱਲਦੀ ਹੁੰਦੀ ਤਾਂ ਫੇਰ ਤਾਂ ਇਹ ਕੰਟਰੋਲ ਹੀ ਨਹੀਂ ਹੋ ਸਕਦਾ ਸੀ।
ਜੀ ਜੀ
ਗੱਲ ਕੀ ਆ, ਜਦ ਵੀ ਮੰਨ ਲਓ ਕਣਕ ਜਲੀ ਆ, ਹੋਇਆ ਤਾਂ ਬਹੁਤ ਮਾੜਾ ਜੀ ਇਸ ਚੀਜ਼ ਦਾ।
ਜੀ। ਤੇ ਤੁਹਾਨੂੰ ਕਿੰਨੇ ਕੁਝ ਇਨਫੋਰਮੇਸ਼ਨ ਮਿਲਦੀ ਹੈ ਜੀ?
ਸਾਨੂੰ ਜਦੋਂ ਇਨਫੋਰਮੇਸ਼ਨ ਮਿਲੇ, ਅਸੀਂ ਹਰ ਟਾਈਮ ਤਿਆਰ ਹਾਂ ਜੀ। ਅਸੀਂ ਰੋਡ ਸੜਕ ਸੁਰੱਖਿਆ ਫੋਰਸ ਦੇ ਮੈਂਬਰ ਆ। ਹਾਂਜੀ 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 ਹਾਂਜੀ, ਅਸੀਂ ਤਾਂ ਥਾਣੇ ਮਰ ਰੋਡ ਦਾ SHO ਸਾਹਿਬ ਵੀ ਪਹੁੰਚ ਗਏ, ਅਸੀਂ ਵੀ ਪਹੁੰਚ ਗਏ ਅਸੀਂ ਤੁਰੰਤ ਜੀ।
ਦੱਸਿਆ ਜਾ ਰਿਹਾ, ਕਹਿੰਦੇ ਤੁਰੰਤ ਤੁਸੀਂ ਇੱਥੇ ਪਹੁੰਚ ਗਏ ਜੀ।
ਤੇ ਲੋਕਾਂ ਨੇ ਬੜਾ ਸਹਿਯੋਗ ਦਿੱਤਾ ਬਈ ਜਿਹਦੇ ਕੋਲ ਟਰੈਕਟਰ ਕੋਈ ਟਰਾਲੀ, ਪਰ ਸਾਰੇ ਲੋਕ ਇਕੱਠੇ ਹੋ ਕੇ ਆ ਗਏ ਜੀ।
ਅੱਛਾ, fire ਬ੍ਰਿਗੇਡ ਦੀ ਟੀਮ ਨੂੰ ਤੁਸੀਂ ਇਨਫੋਰਮ ਕੀਤਾ ਜੀ?
ਉਹ ਤੋਂ ਮੇਰੇ ਤੋਂ ਪਹਿਲਾਂ ਵੀ ਕਹਤਾ, ਅਸੀਂ ਵੀ ਕਰਤਾ ਕੰਟਰੋਲ ਰੂਮ ਤੇ, ਉਹਨੇ ਵੀ ਬਹੁਤ ਮਦਦ ਕਰਕੇ ਇੱਕ ਦੋ ਉੱਤੇ ਭੇਜਤੇ ਸੀ ਪਾਣੀ ਵਾਲੇ ਸੀ।
ਠੀਕ ਹੈ ਜੀ।
ਉਹ
ਕਿੰਨੀਆਂ ਗੱਡੀਆਂ ਆ ਗਈਆਂ ਜੀ ਹੁਣ ਤੱਕ?
ਦੋ ਗੱਡੀਆਂ ਆ ਗਈਆਂ ਜੀ ਹੁਣ ਜੀ।
ਦੋ। ਅੱਛਾ, ਤੁਸੀਂ ਜਦੋਂ ਅਸੀਂ ਪਹੁੰਚੇ, ਗੱਲ ਤੁਸੀਂ ਦੱਸੀ, ਤੁਸੀਂ ਕਿਹਾ ਕਿ ਅੱਗ ਜਿਹੜੀ ਪਿੱਛੇ ਬਹੁਤ ਤੀਬਰ ਸੀਗੀ, ਬਹੁਤ ਤੇਜ਼ ਸੀਗੀ, ਉਹ ਪਰਲੇ ਪਾਸੇ ਵੀ ਜਾ ਸਕਦੀ ਸੀ, ਉਹਨੂੰ ਫਿਰ ਕਿੱਦਾਂ ਕੰਟਰੋਲ ਕੀਤਾ?
ਹਾਂ ਹਾਂਜੀ ਹਾਂਜੀ, ਇਹ ਸਾਰੇ ਕਿੱਦਾਂ ਨਾ ਰੋਡ ਚੱਲਦਾ ਬਹੁਤ ਆ, ਜਿਸ ਤਰ੍ਹਾਂ ਹਵਾ ਫੈਲਦੀ ਸੀ ਨਾ, ਜਿਹੜੀ ਇੱਧਰਲੀ ਅੱਗ ਆ ਇਹ ਦੂਸਰੇ ਪਾਲੇ ਲੱਗ ਗਈ ਸੀ।
ਜੀ।
ਫਿਰ ਅਸੀਂ fire ਬ੍ਰਿਗੇਡ ਵਾਲਿਆਂ ਨੂੰ ਕਿਹਾ ਵੀ ਤੁਸੀਂ ਪਹਿਲਾਂ ਇੱਧਰਲੇ ਪਾਸੇ ਅੱਗ ਬੁਝਾਓ ਵੀ ਦੂਸਰੇ ਪਾਸੇ ਨਾ ਬਚਾਅ ਹੋ ਜਾਵੇ ਖੇਤਾਂ ਦਾ।
ਇੱਕ ਚੁਣੌਤੀ ਸਰ ਇੱਕ ਇਹ ਵੀ ਹੋਣੀ ਹੈ ਕਿ ਗੱਡੀਆਂ ਪਿੱਛੋਂ ਤੇਜ਼ ਆ ਰਹੀਆਂ, ਸੜਕ ਤੇ ਧੂੰਆਂ ਹੋ ਗਿਆ ਤਾਂ ਹਾਦਸਾ ਵੀ ਹੋ ਸਕਦਾ।
ਹਾਦਸੇ ਦੇ ਬਹੁਤ ਕਾਰਨ ਆ ਜੀ, ਕਾਹੇ ਵੀ ਦੋਹਾਂ ਪਾਸੇ ਟ੍ਰੈਫਿਕ ਚੱਲਣ ਵਾਸਤੇ ਹਵਾ ਵੱਜਦੀ ਬਹੁਤ ਆ ਜੀ।
ਹੂੰ ਹੂੰ
ਉਹ ਅੱਗ ਤਾਂ ਤੁਹਾਨੂੰ ਜੀ ਐਦਾਂ ਮੱਚ ਜਾਂਦੀ, ਮਤਲਬ ਪਰ ਪੇਸ਼ ਨਹੀਂ ਜਾਂਦੀ ਹੈਗੀ।
ਮਤਲਬ ਤੁਸੀਂ ਖੜ ਕੇ ਮੋਨੀਟਰ ਕੀਤਾ ਹਰ ਇੱਕ ਚੀਜ਼ ਨੂੰ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਕੀਤਾ ਜੀ। ਹਾਂਜੀ,
ਅੱਛਾ, ਸੁਣਨ ਚ ਆ ਰਿਹਾ ਕਿ ਹੋਰ ਵੀ ਅੱਜ ਕਈ ਥਾਵਾਂ ਤੇ ਘਟਨਾਵਾਂ ਹੋਈਆਂ, ਉਹ ਕਿਹੜੀਆਂ ਕਿਹੜੀਆਂ ਹੋਈਆਂ ਜੀ?
ਇੱਕ ਤਾਂ ਸਰ ਦੋ ਐਕਸੀਡੈਂਟ ਹੋ ਗਏ ਸਵੇਰੇ ਜੀ, ਇੱਕ ਗਰੁੱਪੜ ਹੋ ਗਿਆ, ਇੱਕ ਮੁਕੰਦਪੁਰ ਦੇ ਕੋਲ ਹੋ ਗਿਆ।
ਜੀ ਜੀ।
ਗੱਡੀ ਨੂੰ ਟਾਇਰ ਪੈਂਚਰ ਹੋ ਗਿਆ, ਉਹ ਦਰਖਤ 'ਚ ਵੱਜ ਗਈ, ਉਹ ਬੰਦੇ ਦਾ ਬਚਾਅ ਹੋ ਗਿਆ। ਅਸੀਂ ਉੱਥੇ ਵੀ ਉਹ ਬੰਦੇ ਦੀ ਕੋਈ ਹੈਲਪਰ ਬੁਲਾ ਕੇ ਉਹਦਾ ਬਈ ਆਪਣਾ ਟਾਇਰ ਚੀਜ਼ ਕਰਵਾ ਕੇ ਭੇਜਿਆ ਜੀ।
ਗੱਡੀ ਵੀ ਠੀਕ ਕਰਾਈ, ਬੰਦਾ ਵੀ ਠੀਕ ਕੀਤਾ
ਹਾਂਜੀ ਹਾਂਜੀ, ਇੱਕ ਗਰੁੱਪੜ ਐਕਸੀਡੈਂਟ ਹੋ ਗਿਆ ਸਵੇਰੇ ਜੀ, ਉਹ ਆਪਸ ਵਿੱਚ ਗੱਡੀਆਂ ਸਾਹਮਣੇ ਵੱਜ ਗਈਆਂ ਜੀ।
ਜੀ, ਆਮੋ ਸਾਹਮਣੇ
ਹਾਂਜੀ ਹਾਂਜੀ, ਉਹਦੇ ਵਿੱਚ ਬਚਾਅ ਹੋ ਗਿਆ ਤੇ ਉਹਦੇ ਬਲ ਭਲਾਈ ਹੈ ਸਾਰਾ ਜੀ।
ਜੀ। ਮਗਰ ਹੀ ਫਿਰ ਇੱਧਰ ਆਉਣਾ ਪੈ ਗਿਆ, ਭੱਜ ਨੱਠਿਆ
ਮਗਰ ਹਾਂਜੀ ਹਾਂਜੀ ਹਾਂਜੀ, ਸਵੇਰ ਤੋਂ ਭੱਜ ਦੌੜੇ ਹੁੰਦੀ ਆ। ਹਾਂਜੀ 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 ਹਾਂ ਹਾਂਜੀ ਹਾਂ ਹਾਂਜੀ, ਹੁਣ ਵੀ ਖੜ੍ਹੇ, ਜਦੋਂ ਉਧਾਰ ਸਾਡੇ ਕੋਲ ਪਈ ਆ, ਜਿੱਦਾਂ ਵੀ ਹੁਕਮ ਮਿਲਦਾ ਅਸੀਂ ਉਸ ਵੇਲੇ ਪਹੁੰਚ ਜਾਂਦੇ ਹਾਂ ਜੀ।
ਜੀ। ਚਲੋ ਤੁਸੀਂ ਸੇਵਾ ਕਰ ਰਹੇ ਹੋ ਜੀ, ਚੰਗੀ ਗੱਲ ਹੈ, ਸੇਵਾ ਨਿਭਾ ਰਹੇ ਹੋ, ਤੁਹਾਡੀ ਸਾਰੀ ਟੀਮ ਲੱਗੀ ਹੋਈ ਹੈ ਜੀ। ਅੱਛਾ ਸਰ, ਅਸੀਂ ਨਾ ਹੁਸੈਨ ਚੱਕ ਤੋਂ ਆਏ ਹਾਂ, ਉਸ ਤੋਂ ਬਾਅਦ ਚਰਚ ਕਲੋਨੀ ਗਏ ਆ, ਚਰਚ ਗੇਟ ਕਲੋਨੀ, ਦੋ ਥਾਈਂ ਅੱਗ ਲੱਗੀ ਹੈ, ਤੀਜੀ ਆਹ ਹੋ ਗਈ ਜੀ। ਇੱਕ ਕੋਈ ਕਰਿਆਮ ਦੇ ਨੇੜੇ ਤੇੜੇ ਦੱਸ ਰਹੇ ਆ। ਅੱਜ ਚਾਰ ਘਟਨਾਵਾਂ ਹੋ ਗਈਆਂ ਅਜਿਹੀਆਂ। ਕੀ ਤੁਸੀਂ ਹਦਾਇਤ ਦੋਗੇ ਜਿਹੜੇ ਕਿਸਾਨ ਵੀਰ ਹੈ ਕਿ ਕਿੱਦਾਂ ਪਰਹੇਜ਼ ਕਰਨ ਤਾਂ ਜੋ ਜਿਹੜਾ ਅੱਗ ਤੋਂ ਬਚਾਅ ਕੀਤਾ ਜਾ ਸਕਦਾ?
ਅੱਗ ਦਾ ਪਰਹੇਜ਼ ਇਹ ਆ ਵੀ ਅਸੀਂ ਜਿਹੜੇ ਰਾਹੀ ਕੋ ਜਾਂਦਾ, ਕੋਈ ਬੀੜੀ ਸਿਗਰਟ ਕੋਈ ਵੀ ਪੀਂਦਾ, ਉਹ ਪਰਹੇਜ਼ ਕਰਨ ਜੀ। ਹਾਂ, ਜ਼ਿੰਮੇਵਾਰੀ ਸਮਝਣਾ, ਇਹਨਾਂ ਬਚਾਅ ਹੋ ਸਕਦਾ।
ਜ਼ਿੰਮੇਵਾਰੀ ਸਮਝਣ ਆਪਣੇ। ਹੂੰ
ਜਿਸ ਬੰਦੇ ਦੀ ਫਸਲ ਜਲ ਗਈ, ਉਹਦਾ ਸਭ ਕੁਝ ਜਲ ਗਿਆ।
ਹੂੰ
ਕਿਨੇ ਕਿਨੇ ਬਟਾਈ ਹਾਲੇ ਤਾਂ ਲਈ ਹੁੰਦੀ ਆ, ਹਾਲੇ ਬਟਾਲੀ ਪਏ ਨੇ, ਉਹ ਤੇ ਲੈਣੇ ਹੀ ਲੈਣੇ ਆ, ਪਰ ਜਿਹੜਾ ਉਹ ਦੂਸਰੇ ਬੰਦੇ ਦਾ ਮਤਲਬ ਕੁੰਡਾ ਹੋ ਜਾਂਦਾ ਕੀ ਆ।
ਹੂੰ। ਹੁਣ ਜਿੱਦਾਂ 35 ਖੇਤ ਹੈ ਜੀ, 30-35 ਲੱਖ ਦਾ ਨੁਕਸਾਨ ਹੋ ਗਿਆ
ਹਾਂਜੀ, ਮੈਂ ਜੀ ਪੂਰਾ ਬੰਦੇ ਨੂੰ ਕੋਈ ਜੁੜਦਾ ਹੀ ਨਹੀਂ ਕੁਛ ਹੈਗਾ ਜੀ।
ਜੀ। ਜੀ, ਸੁਪਨੇ ਵੀ ਜਿਹੜੇ ਸੜ ਕੇ ਸੁਆਹ ਹੋ ਜਾਂਦੇ ਨਾ ਜੀ।
ਹਾਂ, ਬਿਲਕੁਲ ਸੁਆਹ ਹੋ ਜਾਂਦੀ ਆ ਤੁਹਾਡੇ ਸਾਹਮਣੇ ਜੀ, ਇਸ ਵੇਲੇ ਕੁਛ ਵੀ ਨਹੀਂ ਦੱਸਦਾ ਮਾਲਕ ਨੂੰ, ਕੁਛ ਵੀ ਨਹੀਂ ਦੱਸਦਾ ਜੀ ਇਸ ਵੇਲੇ।
ਜੀ ਜੀ ਜੀ। ਚਲੋ ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ।
Thank you sir.